ਜੈ ਮਾਤਾ ਦੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਤੇ ਅਜ਼ਮਾਇਆ ਹੋਇਆ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਸਿਰਫ ਪੈਸੇ ਦੀ ਕਮੀ ਦੂਰ ਕਰਨ ਲਈ ਹੀ ਨਹੀਂ, ਸਗੋਂ ਮਾਤਾ ਜੀ ਦੀ ਕਿਰਪਾ ਹਾਸਲ ਕਰਨ ਲਈ ਵੀ ਹੈ। ਮਾਤਾ ਜੀ ਦੀ ਕਿਰਪਾ ਜਿੱਥੇ ਹੁੰਦੀ ਹੈ, ਉੱਥੇ ਕਦੇ ਵੀ ਘਰ ਵਿੱਚ ਘਾਟਾ ਨਹੀਂ ਰਹਿੰਦਾ। ਰੁਕਿਆ ਹੋਇਆ ਕੰਮ ਚੱਲ ਪੈਂਦਾ ਹੈ, ਬੰਦ ਦਰਵਾਜ਼ੇ ਖੁੱਲ੍ਹ ਜਾਂਦੇ ਨੇ ਤੇ ਜ਼ਿੰਦਗੀ ਵਿੱਚ ਖੁਸ਼ਹਾਲੀ ਆਉਂਦੀ ਹੈ। ਦੋਸਤੋ, ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਸਭ ਤੋਂ ਪਹਿਲਾਂ ਮਾਤਾ ਰਾਣੀ ਦਾ ਨਾਮ ਲੈਣਾ ਹੈ। ਹਰ ਕੰਮ ਤੋਂ ਪਹਿਲਾਂ ਜੈ ਮਾਤਾ ਦੀ ਬੋਲੋ। ਇਹ ਸਿਰਫ ਸ਼ਬਦ ਨਹੀਂ, ਸਗੋਂ ਆਤਮਿਕ ਤਾਕਤ ਹੈ ਜੋ ਤੁਹਾਡੇ ਦਿਲ ਨੂੰ ਹੌਸਲਾ ਦਿੰਦੀ ਹੈ ਤੇ ਮਾਂ ਨੂੰ ਖੁਸ਼ ਕਰਦੀ ਹੈ। ਉਪਾਅ ਸ਼ੁਰੂ ਕਰਨ ਲਈ ਸ਼ੁੱਕਰਵਾਰ ਦੀ ਰਾਤ ਨੂੰ ਜਾਂ ਨਵਰਾਤਰੀ ਦੇ ਕਿਸੇ ਵੀ ਦਿਨ ਘਰ ਵਿੱਚ ਛੋਟੀ ਜਿਹੀ ਸਾਫ਼ ਸਥਾਨ ਤੇ ਮਾਤਾ ਜੀ ਦੀ ਤਸਵੀਰ ਰੱਖੋ। ਤਸਵੀਰ ਸਾਹਮਣੇ ਦੇਸੀ ਘੀ ਦਾ ਦੀਵਾ ਜਲਾਓ। ਮਾਂ ਦੇ ਚਰਨਾਂ ਵਿੱਚ ਲਾਲ ਫੁੱਲ ਅਰਪਣ ਕਰੋ। ਇਹ ਕਰਨ ਸਮੇਂ ਆਪਣੇ ਦਿਲ ਵਿੱਚ ਇੱਕ ਹੀ ਅਰਦਾਸ ਰੱਖੋ, ਮਾਤਾ ਰਾਣੀ, ਮੇਰੇ ਘਰ ਵਿੱਚ ਤੇਰੇ ਆਸ਼ੀਰਵਾਦ ਨਾਲ ਕਦੇ ਪੈਸੇ ਦੀ ਕਮੀ ਨਾ ਰਹੇ। ਹੁਣ ਸਭ ਤੋਂ ਮਹੱਤਵਪੂਰਨ ਗੱਲ, 11 ਵਾਰੀ ਓਮ ਸ਼੍ਰੀ ਮਹਾਲਕਸ਼ਮੀ ਨਮः ਦਾ ਜਾਪ ਕਰੋ। ਜਾਪ ਕਰਨ ਤੋਂ ਬਾਅਦ ਮਾਂ ਨੂੰ ਸ਼ਰਧਾ ਨਾਲ ਮਿਠਾਈ ਭੇਟ ਕਰੋ। ਵਿਸ਼ਵਾਸ ਕਰੋ, ਇਹ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਲਿਆ ਸਕਦਾ ਹੈ। ਮਾਂ ਦੀ ਕਿਰਪਾ ਨਾਲ ਪੈਸੇ ਖੁਦ ਤੁਹਾਡੇ ਵੱਲ ਖਿੱਚੇ ਆਉਣ ਲੱਗਣਗੇ। ਦੋਸਤੋ, ਇਹ ਸੀ ਉਪਾਅ ਦਾ ਪਹਿਲਾ ਹਿੱਸਾ। ਅਗਲੇ ਭਾਗ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਉਪਾਅ ਨੂੰ ਲਗਾਤਾਰ ਕਿਵੇਂ ਕਰਨਾ ਹੈ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜੈ ਮਾਤਾ ਦੀ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਮਾਤਾ ਰਾਣੀ ਦੀ ਕਿਰਪਾ ਨਾਲ ਪੈਸੇ ਦੀ ਕਮੀ ਕਿਵੇਂ ਦੂਰ ਹੋ ਸਕਦੀ ਹੈ ਤੇ ਇੱਕ ਸਧਾਰਨ ਉਪਾਅ ਨਾਲ ਖੁਸ਼ਹਾਲੀ ਘਰ ਆਉਂਦੀ ਹੈ। ਹੁਣ ਇਸ ਦੂਜੇ ਭਾਗ ਵਿੱਚ ਅਸੀਂ ਤੁਹਾਨੂੰ ਹੋਰ ਡੂੰਘੇ ਰਾਜ ਦੱਸਾਂਗੇ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਕਿਸਮਤ ਨੂੰ ਚਮਕਾ ਸਕਦੇ ਹੋ। ਮਾਂ ਦੀ ਭਗਤੀ ਜਿੱਥੇ ਹੁੰਦੀ ਹੈ, ਉੱਥੇ ਅੜਚਣਾਂ ਖੁਦ ਦੂਰ ਹੋਣ ਲੱਗਦੀਆਂ ਹਨ। ਇਸ ਭਾਗ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਪੈਸਾ ਸਿਰਫ ਨੋਟਾਂ ਦਾ ਨਾਮ ਨਹੀਂ, ਸਗੋਂ ਊਰਜਾ ਹੈ। ਜਿਸ ਘਰ ਵਿੱਚ ਨਕਾਰਾਤਮਕਤਾ ਹੁੰਦੀ ਹੈ, ਉੱਥੇ ਪੈਸੇ ਦੀ ਧਾਰਾ ਰੁਕ ਜਾਂਦੀ ਹੈ। ਇਸ ਲਈ ਘਰ ਵਿੱਚ ਸਦਾ ਸਾਫ਼ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ। ਮਾਤਾ ਜੀ ਨੂੰ ਸਾਫ਼ ਸੁਥਰਾ ਸਥਾਨ ਪਸੰਦ ਹੈ। ਜੇ ਤੁਸੀਂ ਹਰ ਰੋਜ਼ ਸਵੇਰੇ ਉੱਠ ਕੇ ਘਰ ਦੇ ਮੁੱਖ ਦਰਵਾਜ਼ੇ ਉੱਤੇ ਪਾਣੀ ਛਿੜਕੋ ਤੇ ਥੋੜ੍ਹਾ ਜਿਹਾ ਗੰਗਾਜਲ ਛਿੜਕ ਦਿਓ, ਤਾਂ ਉਸ ਨਾਲ ਦਰਵਾਜ਼ੇ ਰਾਹੀਂ ਆਉਣ ਵਾਲੀ ਨਕਾਰਾਤਮਕਤਾ ਖਤਮ ਹੋ ਜਾਂਦੀ ਹੈ। ਮੰਨਿਆ ਜਾਂਦਾ ਹੈ ਕਿ ਮਾਤਾ ਲక్ష్ਮੀ ਦਾ ਵਾਸ ਘਰ ਦੇ ਦਰਵਾਜ਼ੇ ਤੋਂ ਹੀ ਹੁੰਦਾ ਹੈ। ਇਸ ਲਈ ਦਰਵਾਜ਼ੇ ਉੱਤੇ ਸਦਾ ਸਵਾਸਤਿਕ ਦਾ ਚਿੰਨ੍ਹ ਬਣਾਉਣਾ ਚਾਹੀਦਾ ਹੈ। ਲਾਲ ਰੰਗ ਦੇ ਕਲਰ ਨਾਲ ਜਾਂ ਚੰਦਨ ਨਾਲ ਬਣਾਇਆ ਸਵਾਸਤਿਕ ਖੁਸ਼ਹਾਲੀ ਨੂੰ ਘਰ ਵਿੱਚ ਖਿੱਚਦਾ ਹੈ।
ਹੁਣ ਗੱਲ ਕਰੀਏ ਇੱਕ ਖਾਸ ਉਪਾਅ ਦੀ ਜੋ ਸ਼ੁੱਕਰਵਾਰ ਨੂੰ ਕਰਨ ਨਾਲ ਪੈਸਾ ਤੇਜ਼ੀ ਨਾਲ ਆਉਣਾ ਸ਼ੁਰੂ ਹੋ ਜਾਂਦਾ ਹੈ। ਸ਼ੁੱਕਰਵਾਰ ਦੀ ਸਵੇਰ ਨੂੰ ਨਹਾ ਧੋ ਕੇ ਸਾਫ਼ ਕੱਪੜੇ ਪਹਿਨੋ, ਫਿਰ ਘਰ ਦੇ ਉੱਤਰੀ ਹਿੱਸੇ ਵਿੱਚ ਮਾਤਾ ਲక్ష్ਮੀ ਦੀ ਤਸਵੀਰ ਰੱਖੋ। ਤਸਵੀਰ ਸਾਹਮਣੇ ਤਿੰਨ ਦੀਵੇ ਜਲਾਓ, ਇੱਕ ਦੇਸੀ ਘੀ ਨਾਲ, ਇੱਕ ਸਰਸੋਂ ਦੇ ਤੇਲ ਨਾਲ ਤੇ ਇੱਕ ਜੈਤੂਨ ਦੇ ਤੇਲ ਨਾਲ। ਤਿੰਨਾਂ ਦੀਵਿਆਂ ਨੂੰ ਇਕੱਠੇ ਜਲਾਉਣ ਨਾਲ ਧਨ, ਸਿਹਤ ਤੇ ਤਾਕਤ ਤਿੰਨੇ ਮਿਲਦੇ ਹਨ। ਇਸ ਤੋਂ ਬਾਅਦ ਚਾਵਲਾਂ ਦੀ ਥਾਲੀ ਲਓ, ਉੱਥੇ ਉੱਤੇ ਰੁਪਏ ਦਾ ਇੱਕ ਸਿੱਕਾ ਰੱਖੋ। ਉਹ ਸਿੱਕਾ ਜਦੋਂ ਤੁਸੀਂ ਮਾਤਾ ਰਾਣੀ ਨੂੰ ਅਰਪਣ ਕਰਦੇ ਹੋ ਤਾਂ ਮੰਨਿਆ ਜਾਂਦਾ ਹੈ ਕਿ ਪੈਸਾ ਰੁਕਦਾ ਨਹੀਂ ਸਗੋਂ ਵੱਧਦਾ ਹੈ। ਇਹ ਸਿੱਕਾ ਤੁਸੀਂ ਇੱਕ ਹਫ਼ਤਾ ਮਾਂ ਦੇ ਚਰਨਾਂ ਵਿੱਚ ਰੱਖੋ ਤੇ ਅਗਲੇ ਸ਼ੁੱਕਰਵਾਰ ਨੂੰ ਉਸ ਸਿੱਕੇ ਨੂੰ ਆਪਣੇ ਪੁਰਸ ਵਿੱਚ ਰੱਖ ਲਓ। ਇਸ ਨੂੰ ਲక్ష్ਮੀ ਸਿੱਕਾ ਕਿਹਾ ਜਾਂਦਾ ਹੈ, ਜੋ ਜਿੱਥੇ ਵੀ ਰਹਿੰਦਾ ਹੈ ਉੱਥੇ ਪੈਸੇ ਦੀ ਕਮੀ ਨਹੀਂ ਆਉਂਦੀ। ਦੋਸਤੋ, ਸਿਰਫ ਉਪਾਅ ਕਰਨ ਨਾਲ ਹੀ ਨਹੀਂ ਸਗੋਂ ਮਨ ਵਿੱਚ ਭਰੋਸਾ ਰੱਖਣਾ ਵੀ ਲਾਜ਼ਮੀ ਹੈ। ਮਾਤਾ ਜੀ ਦੀ ਭਗਤੀ ਕਰਦੇ ਹੋਏ ਜਦੋਂ ਤੁਸੀਂ ਸ਼ਰਧਾ ਨਾਲ ਜਾਪ ਕਰਦੇ ਹੋ ਤਾਂ ਉਹ ਤਰੰਗਾਂ ਤੁਹਾਡੇ ਘਰ ਵਿੱਚ ਪੈਸੇ ਦੀਆਂ ਰੁਕਾਵਟਾਂ ਨੂੰ ਖਤਮ ਕਰ ਦਿੰਦੀਆਂ ਹਨ। ਇਸ ਭਾਗ ਵਿੱਚ ਇੱਕ ਹੋਰ ਖਾਸ ਗੱਲ ਯਾਦ ਰੱਖਣੀ ਹੈ ਕਿ ਸ਼ਨੀਵਾਰ ਦੀ ਸ਼ਾਮ ਨੂੰ ਪੀਪਲ ਦੇ ਦਰਖਤ ਹੇਠਾਂ ਸਰਸੋਂ ਦੇ ਤੇਲ ਦਾ ਦੀਵਾ ਜਗਾਉਣਾ ਹੈ। ਇਹ ਕਰਨ ਨਾਲ ਸ਼ਨੀ ਦੇ ਨਕਾਰਾਤਮਕ ਪ੍ਰਭਾਵ ਦੂਰ ਹੁੰਦੇ ਹਨ ਤੇ ਪੈਸੇ ਦੀ ਰੁਕਾਵਟ ਹਟ ਜਾਂਦੀ ਹੈ। ਮਾਤਾ ਰਾਣੀ ਦੀ ਕਿਰਪਾ ਨਾਲ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਗੱਲ ਕੀਤੀ ਸੀ ਲక్ష్ਮੀ ਸਿੱਕੇ ਦੀ ਤੇ ਪੀਪਲ ਦੇ ਦਰਖਤ ਹੇਠਾਂ ਦੀਵੇ ਦੇ ਉਪਾਅ ਦੀ। ਹੁਣ ਇਸ ਤੀਜੇ ਭਾਗ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕੁਝ ਹੋਰ ਅਜਿਹੇ ਤਰੀਕੇ ਜੋ ਸਦੀ ਦਰ ਸਦੀ ਸਾਧੂ ਸੰਤ ਵੀ ਕਰਦੇ ਆਏ ਹਨ। ਜਦੋਂ ਅਸੀਂ ਮਾਤਾ ਜੀ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਤਾਂ ਸਿਰਫ ਮਿਠਾਈ ਜਾਂ ਫੁੱਲ ਅਰਪਣ ਕਰਨਾ ਹੀ ਕਾਫੀ ਨਹੀਂ, ਸਗੋਂ ਮਨ ਦੇ ਅੰਦਰੋਂ ਸ਼ੁੱਧਤਾ ਲਿਆਉਣੀ ਪੈਂਦੀ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਰੋਜ਼ਾਨਾ ਜਪ ਦੀ। ਹਰ ਸਵੇਰ ਜਦੋਂ ਤੁਸੀਂ ਉੱਠਦੇ ਹੋ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਇੱਕ ਵਾਰੀ ਸ਼੍ਰੀ ਸੁਕਤਮ ਜਾਂ ਲక్ష్ਮੀ ਅਸ਼ਟਕਮ ਪਾਠ ਕਰਨਾ ਬਹੁਤ ਲਾਭਦਾਇਕ ਮੰਨਿਆ ਗਿਆ ਹੈ। ਜੇ ਤੁਹਾਨੂੰ ਇਹ ਪਾਠ ਯਾਦ ਨਹੀਂ ਤਾਂ ਸਿਰਫ 108 ਵਾਰੀ ਓਮ ਸ਼੍ਰੀ ਮਹਾਲక్ష్ਮੀ ਨਮः ਦਾ ਜਾਪ ਕਰੋ। ਇਹ ਜਾਪ ਇੱਕ ਮਾਲਾ ਨਾਲ ਕਰੋ ਜਿਸ ਨੂੰ ਤੁਸੀਂ ਕੇਵਲ ਮਾਂ ਦੇ ਨਾਮ ਲਈ ਹੀ ਵਰਤੋ। ਜਦੋਂ ਤੁਸੀਂ ਲਗਾਤਾਰ 40 ਦਿਨ ਇਹ ਜਾਪ ਕਰਦੇ ਹੋ ਤਾਂ ਅੰਦਰੋਂ ਇੱਕ ਅਜਿਹੀ ਆਤਮਿਕ ਤਾਕਤ ਜਨਮ ਲੈਂਦੀ ਹੈ ਜੋ ਤੁਹਾਡੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਖਤਮ ਕਰ ਦਿੰਦੀ ਹੈ। ਦੋਸਤੋ, ਹੁਣ ਗੱਲ ਕਰੀਏ ਇੱਕ ਖਾਸ ਸ਼ਨੀਵਾਰ ਦੇ ਉਪਾਅ ਦੀ। ਸ਼ਨੀਵਾਰ ਦੀ ਸ਼ਾਮ ਨੂੰ ਕਾਲੇ ਤਿਲ ਤੇ ਕਾਲੇ ਕੱਪੜੇ ਦਾ ਦਾਨ ਕਰੋ। ਇਹ ਦਾਨ ਕਿਸੇ ਗਰੀਬ ਨੂੰ ਕਰਨਾ ਹੈ। ਜਦੋਂ ਤੁਸੀਂ ਮਾਂ ਦੇ ਨਾਮ ਉੱਤੇ ਦਾਨ ਕਰਦੇ ਹੋ ਤਾਂ ਤੁਹਾਡੇ ਉੱਤੇ ਸ਼ਨੀ ਦੇ ਨਕਾਰਾਤਮਕ ਪ੍ਰਭਾਵ ਖਤਮ ਹੋ ਜਾਂਦੇ ਹਨ ਤੇ ਧਨ ਵਧਣਾ ਸ਼ੁਰੂ ਹੋ ਜਾਂਦਾ ਹੈ।
ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਉਹ ਹਰ ਤਰ੍ਹਾਂ ਮਿਹਨਤ ਕਰਦੇ ਹਨ ਪਰ ਪੈਸਾ ਟਿਕਦਾ ਨਹੀਂ। ਇਸ ਦਾ ਇੱਕ ਵੱਡਾ ਕਾਰਨ ਘਰ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ। ਇਸ ਲਈ ਐਤਵਾਰ ਦੀ ਸਵੇਰ ਨੂੰ ਘਰ ਵਿੱਚ ਗੌਮੂਤਰ, ਗੰਗਾਜਲ ਤੇ ਕੁਝ ਲੌਂਗ ਮਿਲਾ ਕੇ ਛਿੜਕਣ ਨਾਲ ਘਰ ਵਿੱਚੋਂ ਸਾਰੀ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਜਦੋਂ ਘਰ ਸ਼ੁੱਧ ਹੁੰਦਾ ਹੈ ਤਾਂ ਮਾਤਾ ਲక్ష్ਮੀ ਖੁਦ ਉਸ ਘਰ ਵਿੱਚ ਵਾਸ ਕਰਦੀ ਹੈ। ਦੋਸਤੋ, ਇਹ ਵੀ ਯਾਦ ਰੱਖੋ ਕਿ ਮਾਂ ਲక్ష్ਮੀ ਉੱਥੇ ਨਹੀਂ ਆਉਂਦੀ ਜਿੱਥੇ ਆਲਸ, ਗੰਦਾੜੀ ਤੇ ਝੂਠ ਵਸਦਾ ਹੋਵੇ। ਇਸ ਲਈ ਹਮੇਸ਼ਾ ਘਰ ਵਿੱਚ ਸਫਾਈ ਰੱਖੋ ਤੇ ਦਿਲ ਵਿੱਚ ਸੱਚਾਈ ਰੱਖੋ। ਮਾਤਾ ਰਾਣੀ ਨੂੰ ਖਾਸ ਤੌਰ ਉੱਤੇ ਲਾਲ ਰੰਗ ਬਹੁਤ ਪਿਆਰਾ ਹੈ। ਜੇ ਤੁਸੀਂ ਹਰ ਸ਼ੁੱਕਰਵਾਰ ਨੂੰ ਮਾਂ ਦੇ ਚਰਨਾਂ ਵਿੱਚ ਲਾਲ ਚੁੰਨੀ ਅਰਪਣ ਕਰੋ ਤਾਂ ਉਸ ਨਾਲ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ। ਕਿਹਾ ਜਾਂਦਾ ਹੈ ਕਿ ਜਿੱਥੇ ਮਾਂ ਦਾ ਰੰਗ ਹੋਵੇ ਉੱਥੇ ਪੈਸਾ ਖੁਦ ਆਉਂਦਾ ਹੈ। ਦੋਸਤੋ, ਹੁਣ ਇੱਕ ਹੋਰ ਖਾਸ ਰਾਜ ਸੁਣੋ। ਜੇ ਕਿਸੇ ਨੂੰ ਲੱਗਦਾ ਹੈ ਕਿ ਉਸ ਦਾ ਬਿਜ਼ਨਸ ਚੱਲਦਾ ਨਹੀਂ ਜਾਂ ਨੌਕਰੀ ਵਿੱਚ ਤਰੱਕੀ ਰੁਕ ਗਈ ਹੈ ਤਾਂ ਉਹ ਹਰ ਮਹੀਨੇ ਦੀ ਪੂਰਨਮਾਸੀ ਨੂੰ ਮਾਂ ਦੇ ਨਾਮ ਉੱਤੇ ਇੱਕ ਦੀਵਾ ਜਗਾਏ। ਦੀਵਾ ਜਗਾਉਂਦੇ ਸਮੇਂ ਦਿਲ ਵਿੱਚ ਇੱਕੋ ਅਰਦਾਸ ਰੱਖੋ ਕਿ ਮਾਂ ਮੇਰੇ ਰੁਕੇ ਹੋਏ ਕੰਮਾਂ ਨੂੰ ਚਲਾ ਦੇ। ਵਿਸ਼ਵਾਸ ਕਰੋ, ਤੁਸੀਂ ਕੁਝ ਹੀ ਦਿਨਾਂ ਵਿੱਚ ਬਦਲਾਅ ਦੇਖੋਗੇ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਗੱਲ ਕੀਤੀ ਸੀ ਜਾਪ, ਦਾਨ ਤੇ ਪੂਰਨਮਾਸੀ ਦੇ ਦੀਵੇ ਬਾਰੇ। ਹੁਣ ਇਸ ਚੌਥੇ ਭਾਗ ਵਿੱਚ ਅਸੀਂ ਕੁਝ ਹੋਰ ਡੂੰਘੇ ਤੇ ਬਹੁਤ ਅਸਰਦਾਰ ਉਪਾਏ ਦੱਸਾਂਗੇ ਜੋ ਸਿਰਫ ਧਨ ਹੀ ਨਹੀਂ ਸਗੋਂ ਮਨ ਦੀ ਸ਼ਾਂਤੀ ਵੀ ਲਿਆਉਂਦੇ ਹਨ। ਮਾਤਾ ਲక్ష్ਮੀ ਦੀ ਕਿਰਪਾ ਪਾਉਣ ਲਈ ਸਭ ਤੋਂ ਪਹਿਲਾਂ ਅੰਦਰੋਂ ਲਾਲਚ ਖਤਮ ਕਰਨਾ ਜ਼ਰੂਰੀ ਹੈ। ਜਿੱਥੇ ਲਾਲਚ ਵੱਧਦਾ ਹੈ ਉੱਥੇ ਪੈਸਾ ਆ ਕੇ ਵੀ ਚਲਾ ਜਾਂਦਾ ਹੈ। ਇਸ ਲਈ ਹਮੇਸ਼ਾ ਦਿਲ ਵਿੱਚ ਸੰਤੋਖ ਰੱਖੋ ਤੇ ਦੂਜਿਆਂ ਨਾਲ ਨੇਕਦਿਲੀ ਨਾਲ ਪੇਸ਼ ਆਓ। ਹੁਣ ਗੱਲ ਕਰੀਏ ਇੱਕ ਖਾਸ ਉਪਾਅ ਦੀ ਜੋ ਸੋਮਵਾਰ ਨੂੰ ਕਰਨ ਨਾਲ ਘਰ ਵਿੱਚ ਬੇਹੱਦ ਖੁਸ਼ਹਾਲੀ ਆਉਂਦੀ ਹੈ। ਸੋਮਵਾਰ ਦੀ ਸਵੇਰ ਨੂੰ ਸਾਫ਼ ਪਾਣੀ ਨਾਲ ਇੱਕ ਲੋਟਾ ਭਰੋ ਤੇ ਉਸ ਵਿੱਚ ਥੋੜੀ ਕੱਚੀ ਦੂਧ ਦੀ ਧਾਰ ਮਿਲਾਓ। ਇਸ ਲੋਟੇ ਨੂੰ ਲੈ ਕੇ ਸੂਰਜ ਉਗਣ ਵੇਲੇ ਉਸ ਪਾਣੀ ਨੂੰ ਸੂਰਜ ਦੇ ਅਰਪਣ ਕਰੋ। ਇਹ ਕਰਨ ਸਮੇਂ ਮਾਤਾ ਜੀ ਦਾ ਨਾਮ ਜਪੋ ਤੇ ਅਰਦਾਸ ਕਰੋ ਕਿ ਘਰ ਵਿੱਚ ਰੋਜ਼ੀ ਰੋਟੀ ਦੀ ਕਮੀ ਨਾ ਰਹੇ। ਇਹ ਉਪਾਅ ਜਦੋਂ ਲਗਾਤਾਰ 11 ਸੋਮਵਾਰ ਕੀਤਾ ਜਾਂਦਾ ਹੈ ਤਾਂ ਉਸ ਘਰ ਵਿੱਚ ਧਨ ਦੀ ਆਵਾਜਾਈ ਰੁਕਦੀ ਨਹੀਂ। ਦੋਸਤੋ, ਹੁਣ ਗੱਲ ਕਰੀਏ ਕੁਝ ਅਜਿਹੀਆਂ ਗੱਲਾਂ ਦੀਆਂ ਜੋ ਰੋਜ਼ਾਨਾ ਜੀਵਨ ਵਿੱਚ ਕਰਨ ਨਾਲ ਵੀ ਮਾਂ ਖੁਸ਼ ਹੁੰਦੀ ਹੈ। ਜਿਵੇਂ ਹਰ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੁਰਸ ਵਿੱਚੋਂ ਸਾਰੇ ਖਾਲੀ ਕਾਗਜ਼ ਤੇ ਬੇਕਾਰ ਚਿੱਠੀਆਂ ਕੱਢ ਦਿਓ। ਪੁਰਸ ਵਿੱਚ ਸਿਰਫ ਪੈਸਾ, ਸਿੱਕੇ ਤੇ ਜ਼ਰੂਰੀ ਚੀਜ਼ਾਂ ਹੀ ਰੱਖੋ। ਜਦੋਂ ਪੁਰਸ ਸਾਫ਼ ਹੁੰਦਾ ਹੈ ਤਾਂ ਮੰਨਿਆ ਜਾਂਦਾ ਹੈ ਕਿ ਲక్ష్ਮੀ ਜੀ ਦਾ ਵਾਸ ਵੱਧਦਾ ਹੈ। ਇੱਕ ਹੋਰ ਖਾਸ ਉਪਾਅ ਹੈ ਹਰ ਅਮਾਵਸਿਆ ਨੂੰ ਘਰ ਦੇ ਚੌਖੇ ਉੱਤੇ ਸਰਸੋਂ ਦੇ ਤੇਲ ਦਾ ਦੀਵਾ ਜਗਾਉਣਾ। ਇਹ ਕਰਨ ਨਾਲ ਘਰ ਵਿੱਚੋਂ ਕਲੇਸ਼ ਤੇ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ।
ਜਦੋਂ ਘਰ ਵਿੱਚ ਸ਼ਾਂਤੀ ਹੁੰਦੀ ਹੈ ਤਾਂ ਪੈਸਾ ਆਪਣੇ ਆਪ ਖਿੱਚਿਆ ਚਲਾ ਆਉਂਦਾ ਹੈ। ਦੋਸਤੋ, ਕੁਝ ਲੋਕ ਸੋਚਦੇ ਹਨ ਕਿ ਕੇਵਲ ਵੱਡੇ ਯੱਗ, ਹਵਨ ਜਾਂ ਵੱਡੀਆਂ ਪੂਜਾਵਾਂ ਕਰਨ ਨਾਲ ਹੀ ਪੈਸਾ ਆਉਂਦਾ ਹੈ, ਪਰ ਸੱਚ ਇਹ ਹੈ ਕਿ ਛੋਟੇ-ਛੋਟੇ ਉਪਾਅ ਵੀ ਬਹੁਤ ਵੱਡਾ ਚਮਤਕਾਰ ਕਰ ਸਕਦੇ ਹਨ। ਮਾਤਾ ਰਾਣੀ ਨੂੰ ਜੇ ਹਰ ਸ਼ੁੱਕਰਵਾਰ ਇੱਕ ਲੌਂਗ ਤੇ ਇੱਕ ਇਲਾਇਚੀ ਭੇਟ ਕੀਤੀ ਜਾਵੇ ਤਾਂ ਉਹ ਘਰ ਵਿੱਚ ਧਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਇਹ ਛੋਟੀ ਜਿਹੀ ਭੇਟ ਭਾਵੇਂ ਸੌਖੀ ਲੱਗੇ, ਪਰ ਇਸ ਦਾ ਅਸਰ ਬੇਹੱਦ ਗਹਿਰਾ ਹੁੰਦਾ ਹੈ। ਦੋਸਤੋ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ ਕਿ ਜਿੱਥੇ ਭਗਤੀ ਵਿੱਚ ਨਿਸ਼ਕਪਟਤਾ ਹੁੰਦੀ ਹੈ, ਉੱਥੇ ਮਾਂ ਖੁਦ ਆ ਕੇ ਕਿਰਪਾ ਕਰਦੀ ਹੈ। ਇਸ ਲਈ ਜਦੋਂ ਵੀ ਤੁਸੀਂ ਉਪਾਅ ਕਰੋ ਤਾਂ ਦਿਲੋਂ ਕਰੋ, ਸਿਰਫ ਦਿਖਾਵੇ ਲਈ ਨਾ ਕਰੋ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਸੋਮਵਾਰ ਦੇ ਉਪਾਅ, ਪੁਰ ਸਾਫ਼ ਰੱਖਣ ਤੇ ਅਮਾਵਸਿਆ ਦੇ ਦੀਵੇ ਬਾਰੇ ਗੱਲ ਕੀਤੀ ਸੀ। ਹੁਣ ਇਸ ਪੰਜਵੇਂ ਭਾਗ ਵਿੱਚ ਅਸੀਂ ਕੁਝ ਹੋਰ ਖਾਸ ਤੇ ਅਜ਼ਮਾਏ ਹੋਏ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਕਰਨ ਨਾਲ ਮਾਤਾ ਜੀ ਦੀ ਕਿਰਪਾ ਹੋਰ ਵੱਧਦੀ ਹੈ ਤੇ ਧਨ ਦੀ ਧਾਰਾ ਲਗਾਤਾਰ ਬਣੀ ਰਹਿੰਦੀ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਮੰਗਲਵਾਰ ਦੇ ਉਪਾਅ ਦੀ। ਮੰਗਲਵਾਰ ਨੂੰ ਲਾਲ ਚੁੱਗਾ ਜਾਂ ਲਾਲ ਰੰਗ ਦਾ ਕੱਪੜਾ ਮਾਂ ਦੇ ਚਰਨਾਂ ਵਿੱਚ ਅਰਪਣ ਕਰੋ। ਇਸ ਨਾਲ ਨਾ ਸਿਰਫ ਪੈਸਾ ਆਉਂਦਾ ਹੈ, ਸਗੋਂ ਘਰ ਦੇ ਅੰਦਰੋਂ ਡਰ ਤੇ ਬਿਮਾਰੀਆਂ ਵੀ ਦੂਰ ਹੋ ਜਾਂਦੀਆਂ ਹਨ। ਦੋਸਤੋ, ਹੁਣ ਇੱਕ ਅਜਿਹਾ ਰਾਜ ਸੁਣੋ ਜੋ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਜੇ ਘਰ ਵਿੱਚ ਲੜਾਈ ਝਗੜੇ ਜ਼ਿਆਦਾ ਹੁੰਦੇ ਹਨ ਤਾਂ ਪੈਸਾ ਕਦੇ ਟਿਕਦਾ ਨਹੀਂ। ਇਸ ਲਈ ਹਰ ਬੁੱਧਵਾਰ ਨੂੰ ਤੁਸੀਂ ਘਰ ਦੇ ਉੱਤਰੀ ਕੋਨੇ ਵਿੱਚ ਹਰੇ ਰੰਗ ਦੀ ਚੁੰਨੀ ਰੱਖ ਕੇ ਮਾਤਾ ਜੀ ਦਾ ਨਾਮ ਜਪੋ। ਇਹ ਕਰਨ ਨਾਲ ਘਰ ਵਿੱਚ ਸ਼ਾਂਤੀ ਬਣਦੀ ਹੈ ਤੇ ਸ਼ਾਂਤੀ ਨਾਲ ਧਨ ਆਪਣੇ ਆਪ ਆਉਂਦਾ ਹੈ। ਦੋਸਤੋ, ਵੀਰਵਾਰ ਨੂੰ ਮਾਂ ਨੂੰ ਪੀਲੇ ਚਾਵਲ ਭੇਟ ਕਰਨ ਦਾ ਬਹੁਤ ਵੱਡਾ ਮਹੱਤਵ ਹੈ। ਜੇ ਤੁਸੀਂ ਪੀਲੇ ਚਾਵਲ ਮਾਂ ਨੂੰ ਅਰਪਣ ਕਰਕੇ ਉਸ ਤੋਂ ਬਾਅਦ ਉਹ ਚਾਵਲ ਕਿਸੇ ਗਰੀਬ ਨੂੰ ਦਾਨ ਕਰ ਦਿੰਦੇ ਹੋ ਤਾਂ ਉਸ ਨਾਲ ਘਰ ਵਿੱਚ ਕਦੇ ਵੀ ਅਨਾਜ ਦੀ ਕਮੀ ਨਹੀਂ ਰਹਿੰਦੀ। ਜਿੱਥੇ ਅਨਾਜ ਭਰਪੂਰ ਹੁੰਦਾ ਹੈ, ਉੱਥੇ ਪੈਸਾ ਵੀ ਭਰਪੂਰ ਹੁੰਦਾ ਹੈ। ਸ਼ੁੱਕਰਵਾਰ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਕਿ ਮਾਂ ਲక్ష్ਮੀ ਦਾ ਦਿਨ ਹੈ। ਇਸ ਦਿਨ ਜੇ ਘਰ ਦੀਆਂ ਸਭ ਔਰਤਾਂ ਇਕੱਠੀਆਂ ਹੋ ਕੇ ਮਾਂ ਦਾ ਕੀਰਤਨ ਕਰਦੀਆਂ ਹਨ ਤਾਂ ਉਸ ਘਰ ਵਿੱਚ ਖੁਸ਼ਹਾਲੀ ਦੌੜ ਕੇ ਆਉਂਦੀ ਹੈ। ਸ਼ਨੀਵਾਰ ਨੂੰ ਗਰੀਬਾਂ ਨੂੰ ਕਾਲੇ ਚਣੇ ਤੇ ਤੇਲ ਦਾਨ ਕਰਨ ਨਾਲ ਵੀ ਪੈਸੇ ਦੀ ਰੁਕਾਵਟ ਦੂਰ ਹੁੰਦੀ ਹੈ। ਐਤਵਾਰ ਨੂੰ ਗਊ ਨੂੰ ਰੋਟੀ ਖਵਾਉਣਾ ਤੇ ਕੁੱਤਿਆਂ ਨੂੰ ਰੋਟੀ ਦੇਣ ਨਾਲ ਵੀ ਮਾਤਾ ਰਾਣੀ ਖੁਸ਼ ਹੁੰਦੀ ਹੈ, ਕਿਉਂਕਿ ਗਰੀਬ ਜਾਨਵਰਾਂ ਦੀ ਸੇਵਾ ਕਰਨ ਨਾਲ ਮਨੁੱਖ ਦੇ ਕਰਮ ਸਾਫ਼ ਹੁੰਦੇ ਹਨ। ਦੋਸਤੋ, ਇੱਕ ਹੋਰ ਖਾਸ ਉਪਾਅ ਸੁਣੋ ਜੋ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਜਦੋਂ ਵੀ ਤੁਸੀਂ ਸੌਣ ਲਈ ਲੰਬੇ ਪਵੋ ਤਾਂ ਇੱਕ ਗਲਾਸ ਪਾਣੀ ਆਪਣੇ ਸਿਰਹਾਣੇ ਰੱਖ ਦਿਓ। ਸਵੇਰ ਨੂੰ ਇਹ ਪਾਣੀ ਘਰ ਤੋਂ ਬਾਹਰ ਪੇੜ ਪੌਦਿਆਂ ਦੀ ਜੜ੍ਹ ਵਿੱਚ ਡਾਲ ਦਿਓ। ਇਹ ਕਰਨ ਨਾਲ ਸਾਰੀ ਨਕਾਰਾਤਮਕਤਾ ਰਾਤੋਂ ਰਾਤ ਉਸ ਪਾਣੀ ਵਿੱਚ ਸਮਾ ਜਾਂਦੀ ਹੈ ਤੇ ਘਰ ਵਿੱਚ ਸਿਰਫ ਸਕਾਰਾਤਮਕ ਊਰਜਾ ਬਚਦੀ ਹੈ। ਜਿੱਥੇ ਸਕਾਰਾਤਮਕ ਊਰਜਾ ਹੁੰਦੀ ਹੈ, ਉੱਥੇ ਮਾਂ ਦੀ ਕਿਰਪਾ ਆਪਣੇ ਆਪ ਬਣਦੀ ਹੈ।
ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਗੱਲ ਕੀਤੀ ਸੀ ਹਫ਼ਤੇ ਦੇ ਹਰ ਦਿਨ ਦੇ ਉਪਾਏ ਬਾਰੇ ਜਿਨ੍ਹਾਂ ਨਾਲ ਘਰ ਵਿੱਚ ਪੈਸੇ ਦੀ ਕਮੀ ਦੂਰ ਹੋ ਸਕਦੀ ਹੈ। ਹੁਣ ਇਸ ਛੇਵੇਂ ਭਾਗ ਵਿੱਚ ਅਸੀਂ ਕੁਝ ਹੋਰ ਡੂੰਘੇ ਤੇ ਪ੍ਰਭਾਵਸ਼ਾਲੀ ਤਰੀਕੇ ਦੱਸਾਂਗੇ ਜਿਨ੍ਹਾਂ ਨਾਲ ਮਾਤਾ ਰਾਣੀ ਦੀ ਕਿਰਪਾ ਹੋਰ ਵੱਧਦੀ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਰਾਤ ਦੇ ਸਮੇਂ ਦੀ। ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਤੁਸੀਂ ਮਾਂ ਲక్ష్ਮੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹੋ ਤਾਂ ਉਹ ਅਰਦਾਸ ਸਿੱਧੀ ਮਾਂ ਦੇ ਦਰਬਾਰ ਵਿੱਚ ਪਹੁੰਚਦੀ ਹੈ। ਇਸ ਲਈ ਹਮੇਸ਼ਾ ਸੌਣ ਤੋਂ ਪਹਿਲਾਂ ਘਰ ਦੇ ਮੰਦਰ ਵਿੱਚ ਦੀਵਾ ਜ਼ਰੂਰ ਜਗਾਓ। ਦੀਵੇ ਵਿੱਚ ਜੇ ਦੇਸੀ ਘੀ ਵਰਤੀ ਜਾਵੇ ਤਾਂ ਉਹ ਸਭ ਤੋਂ ਸ਼੍ਰੇਸ਼ਠ ਮੰਨਿਆ ਜਾਂਦਾ ਹੈ। ਦੋਸਤੋ, ਇੱਕ ਹੋਰ ਖਾਸ ਗੱਲ ਜੋ ਘਰ ਵਿੱਚ ਪੈਸੇ ਦੀ ਰੁਕਾਵਟ ਦੂਰ ਕਰਦੀ ਹੈ ਉਹ ਹੈ ਸ਼ਾਮ ਦੇ ਸਮੇਂ ਘਰ ਦਾ ਮੁੱਖ ਦਰਵਾਜ਼ਾ ਬੰਦ ਨਾ ਕਰਨਾ। ਸ਼ਾਮ ਵੇਲੇ ਜਦੋਂ ਦੀਆ ਬੱਤੀ ਹੁੰਦੀ ਹੈ ਤਾਂ ਉਸ ਸਮੇਂ ਘਰ ਦਾ ਮੁੱਖ ਦਰਵਾਜ਼ਾ ਖੁੱਲ੍ਹਾ ਰੱਖੋ ਤਾਂ ਕਿ ਮਾਤਾ ਲక్ష్ਮੀ ਦੀ ਆਵਾਜਾਈ ਆਸਾਨੀ ਨਾਲ ਹੋ ਸਕੇ। ਜਦੋਂ ਤੁਸੀਂ ਸ਼ਾਮ ਦੀ ਆਰਤੀ ਕਰਦੇ ਹੋ ਤਾਂ ਦਰਵਾਜ਼ੇ ਉੱਤੇ ਰੰਗੋਲੀ ਜਾਂ ਛੋਟਾ ਜਿਹਾ ਆਲਾਪ ਜ਼ਰੂਰ ਬਣਾਓ। ਇਹ ਮਾਂ ਨੂੰ ਬਹੁਤ ਪਿਆਰਾ ਲੱਗਦਾ ਹੈ। ਦੋਸਤੋ, ਹੁਣ ਗੱਲ ਕਰੀਏ ਇੱਕ ਅਜਿਹੇ ਉਪਾਅ ਦੀ ਜੋ ਬੁੱਧੀ ਤੇ ਤਰੱਕੀ ਦੋਵੇਂ ਦਿੰਦਾ ਹੈ। ਜੇ ਤੁਸੀਂ ਹਰ ਮਹੀਨੇ ਦੇ ਪਹਿਲੇ ਵੀਰਵਾਰ ਨੂੰ ਕਿਸੇ ਵਿਦਿਆਰਥੀ ਨੂੰ ਕਿਤਾਬਾਂ ਜਾਂ ਕਾਪੀਆਂ ਦਾਨ ਕਰੋ ਤਾਂ ਮਾਂ ਲక్ష్ਮੀ ਤੁਹਾਡੇ ਘਰ ਵਿੱਚ ਵਿੱਦਿਆ ਤੇ ਧਨ ਦੋਵੇਂ ਦੀ ਵਰਖਾ ਕਰਦੀ ਹੈ। ਇਸ ਨਾਲ ਨਾ ਸਿਰਫ ਤੁਹਾਡਾ ਭਲਾ ਹੁੰਦਾ ਹੈ, ਸਗੋਂ ਜਿਸ ਨੂੰ ਤੁਸੀਂ ਦਾਨ ਕਰਦੇ ਹੋ ਉਸ ਦੀ ਦੁਆ ਵੀ ਤੁਹਾਡੇ ਕੰਮ ਆਉਂਦੀ ਹੈ। ਦੋਸਤੋ, ਇੱਕ ਹੋਰ ਖਾਸ ਰਾਜ ਇਹ ਹੈ ਕਿ ਜਦੋਂ ਵੀ ਤੁਹਾਡੇ ਘਰ ਵਿੱਚ ਨਵਾਂ ਪੈਸਾ ਆਵੇ ਤਾਂ ਉਸ ਪੈਸੇ ਨੂੰ ਪਹਿਲਾਂ ਮਾਂ ਦੇ ਚਰਨਾਂ ਵਿੱਚ ਛੋਹੋ, ਫਿਰ ਉਸ ਨੂੰ ਪੁਰਸ ਜਾਂ ਅਲਮਾਰੀ ਵਿੱਚ ਰੱਖੋ। ਇਹ ਕਰਨ ਨਾਲ ਉਹ ਪੈਸਾ ਕਦੇ ਵੀ ਅਚਾਨਕ ਘਾਟਾ ਨਹੀਂ ਲਿਆਉਂਦਾ, ਸਗੋਂ ਵੱਧਦਾ ਹੀ ਵੱਧਦਾ ਹੈ। ਬਹੁਤ ਸਾਰੇ ਘਰਾਂ ਵਿੱਚ ਵੇਖਿਆ ਗਿਆ ਹੈ ਕਿ ਜਿੱਥੇ ਮਾਤਾ ਜੀ ਦੇ ਨਾਮ ਨਾਲ ਪੈਸਾ ਵਰਤਿਆ ਜਾਂਦਾ ਹੈ ਉੱਥੇ ਕਦੇ ਵੀ ਤੰਗੀ ਨਹੀਂ ਆਉਂਦੀ। ਦੋਸਤੋ, ਹੁਣ ਗੱਲ ਕਰੀਏ ਰਵਿਵਾਰ ਦੀ ਰਾਤ ਦੇ ਇੱਕ ਉਪਾਅ ਦੀ। ਜੇ ਰਵਿਵਾਰ ਦੀ ਰਾਤ ਨੂੰ ਲਾਲ ਕੱਪੜੇ ਵਿੱਚ ਚਿੱਟੇ ਚਾਵਲ ਬੰਨ੍ਹ ਕੇ ਮਾਂ ਦੇ ਮੰਦਰ ਵਿੱਚ ਰੱਖੇ ਜਾਣ ਤੇ ਉਸ ਦੇ ਨਾਲ ਇੱਕ ਦੀਵਾ ਜਲਾਇਆ ਜਾਵੇ ਤਾਂ ਉਸ ਨਾਲ ਘਰ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਰਹਿੰਦੀ। ਇਹ ਉਪਾਅ ਛੋਟਾ ਜਿਹਾ ਹੈ ਪਰ ਅਸਰ ਬਹੁਤ ਵੱਡਾ ਕਰਦਾ ਹੈ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਗੱਲ ਕੀਤੀ ਸੀ ਸੌਣ ਤੋਂ ਪਹਿਲਾਂ ਦੀਵੇ ਦੀ, ਦਰਵਾਜ਼ਾ ਖੁੱਲ੍ਹਾ ਰੱਖਣ ਦੀ ਤੇ ਪੈਸੇ ਨੂੰ ਮਾਂ ਦੇ ਚਰਨਾਂ ਵਿੱਚ ਛੋਹਣ ਦੀ। ਹੁਣ ਇਸ ਸੱਤਵੇਂ ਭਾਗ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕੁਝ ਹੋਰ ਅਜਿਹੇ ਰਾਜ ਜੋ ਮਾਤਾ ਜੀ ਦੀ ਕਿਰਪਾ ਨਾਲ ਧਨ ਨੂੰ ਖਿੱਚ ਕੇ ਤੁਹਾਡੇ ਘਰ ਵਿੱਚ ਲਿਆਉਂਦੇ ਹਨ। ਸਭ ਤੋਂ ਪਹਿਲਾਂ ਗੱਲ ਕਰੀਏ ਹਰ ਮਹੀਨੇ ਆਉਣ ਵਾਲੀ ਪੂਰਨਮਾਸੀ ਦੀ। ਪੂਰਨਮਾਸੀ ਦੀ ਰਾਤ ਨੂੰ ਜੇ ਤੁਸੀਂ ਘਰ ਦੇ ਮੰਦਰ ਵਿੱਚ ਸਫੈਦ ਫੁੱਲ ਅਰਪਣ ਕਰੋ ਅਤੇ ਚੰਦਨ ਦੀ ਧੂਪ ਜਲਾਓ ਤਾਂ ਮਾਂ ਲక్ష్ਮੀ ਬਹੁਤ ਖੁਸ਼ ਹੁੰਦੀ ਹੈ।
ਇਹ ਕਰਨ ਨਾਲ ਘਰ ਵਿੱਚ ਸੁੱਖ ਸਮਰਿੱਧੀ ਵੱਧਦੀ ਹੈ। ਦੋਸਤੋ, ਇੱਕ ਹੋਰ ਖਾਸ ਉਪਾਅ ਜੋ ਬਹੁਤ ਹੀ ਅਸਰਦਾਰ ਮੰਨਿਆ ਜਾਂਦਾ ਹੈ, ਉਹ ਹੈ ਹਰ ਬੁੱਧਵਾਰ ਨੂੰ ਗਣੇਸ਼ ਜੀ ਨੂੰ ਹਰੇ ਘਾਹ ਦੀ ਭੇਟ ਕਰਨੀ। ਮਾਤਾ ਲక్ష్ਮੀ ਤੇ ਗਣੇਸ਼ ਜੀ ਦਾ ਸੰਬੰਧ ਬਹੁਤ ਗਹਿਰਾ ਹੈ। ਜਦੋਂ ਗਣੇਸ਼ ਜੀ ਖੁਸ਼ ਹੁੰਦੇ ਹਨ ਤਾਂ ਮਾਂ ਲక్ష్ਮੀ ਖੁਦ ਖਿੱਚੀ ਆਉਂਦੀ ਹੈ। ਇਸ ਲਈ ਬੁੱਧਵਾਰ ਨੂੰ ਹਰੇ ਘਾਹ ਦੀ ਭੇਟ ਕਰਨਾ ਬਹੁਤ ਮਹੱਤਵਪੂਰਨ ਹੈ। ਦੋਸਤੋ, ਹੁਣ ਗੱਲ ਕਰੀਏ ਰੋਜ਼ਾਨਾ ਸਵੇਰੇ ਦੇ ਇੱਕ ਆਸਾਨ ਉਪਾਅ ਦੀ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਕੰਮ ਲਈ ਨਿਕਲਦੇ ਹੋ ਤਾਂ ਸਭ ਤੋਂ ਪਹਿਲਾਂ ਦਹਲੀਜ਼ ਨੂੰ ਨਮਸਕਾਰ ਕਰੋ। ਇਹ ਮਾਂ ਦੇ ਚਰਨਾਂ ਵਿੱਚ ਸਿਰ ਨਿਵਾਉਣ ਦੇ ਬਰਾਬਰ ਹੈ। ਦਹਲੀਜ਼ ਨੂੰ ਨਮਸਕਾਰ ਕਰਨ ਨਾਲ ਮਾਂ ਦਾ ਆਸ਼ੀਰਵਾਦ ਮਿਲਦਾ ਹੈ ਅਤੇ ਜੋ ਵੀ ਕੰਮ ਕਰਨ ਜਾਂਦੇ ਹੋ ਉਸ ਵਿੱਚ ਸਫਲਤਾ ਮਿਲਦੀ ਹੈ। ਹੁਣ ਸੁਣੋ ਇੱਕ ਹੋਰ ਖਾਸ ਉਪਾਅ ਜੋ ਵੀਰਵਾਰ ਦੀ ਸ਼ਾਮ ਨੂੰ ਕੀਤਾ ਜਾਂਦਾ ਹੈ। ਵੀਰਵਾਰ ਦੀ ਸ਼ਾਮ ਨੂੰ ਇੱਕ ਛੋਟੀ ਥਾਲੀ ਵਿੱਚ ਪੀਲੇ ਚਾਵਲ, ਹਲਦੀ ਅਤੇ ਕੁਝ ਗੁੜ ਰੱਖ ਕੇ ਮਾਂ ਦੇ ਚਰਨਾਂ ਵਿੱਚ ਅਰਪਣ ਕਰੋ। ਇਹ ਭੇਟ ਕਰਨ ਨਾਲ ਮਾਂ ਬਹੁਤ ਖੁਸ਼ ਹੁੰਦੀ ਹੈ ਅਤੇ ਘਰ ਵਿੱਚ ਅਚਾਨਕ ਪੈਸੇ ਦੀ ਆਮਦ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਬਹੁਤ ਲੋਕ ਪੁੱਛਦੇ ਹਨ ਕਿ ਉਪਾਅ ਕਰਨ ਤੋਂ ਬਾਅਦ ਵੀ ਕਿਉਂ ਅਸਰ ਨਹੀਂ ਹੁੰਦਾ। ਇਸ ਦਾ ਇੱਕ ਹੀ ਜਵਾਬ ਹੈ ਕਿ ਜਦੋਂ ਮਨ ਵਿੱਚ ਸ਼ੱਕ ਹੋਵੇ ਤਾਂ ਉਪਾਅ ਕਦੇ ਵੀ ਅਸਰ ਨਹੀਂ ਕਰਦੇ। ਇਸ ਲਈ ਹਮੇਸ਼ਾ ਵਿਸ਼ਵਾਸ ਨਾਲ ਉਪਾਅ ਕਰੋ। ਜਦੋਂ ਤੁਸੀਂ ਨਿਸ਼ਕਪਟ ਭਾਵਨਾ ਨਾਲ ਮਾਂ ਦਾ ਨਾਮ ਲੈਂਦੇ ਹੋ ਤਾਂ ਮਾਂ ਦੀ ਕਿਰਪਾ ਆਪਣੇ ਆਪ ਮਿਲਦੀ ਹੈ। ਦੋਸਤੋ, ਇੱਕ ਹੋਰ ਆਸਾਨ ਜਿਹਾ ਉਪਾਅ ਹੈ ਕਿ ਹਰ ਮੰਗਲਵਾਰ ਨੂੰ ਹਨੂਮਾਨ ਜੀ ਨੂੰ ਲਾਲ ਚੋਲਾ ਚੜ੍ਹਾਓ ਅਤੇ ਉਸ ਸਮੇਂ ਮਾਤਾ ਰਾਣੀ ਦਾ ਨਾਮ ਲਓ। ਇਸ ਨਾਲ ਰੁਕਾਵਟਾਂ ਦੂਰ ਹੁੰਦੀਆਂ ਹਨ ਅਤੇ ਪੈਸੇ ਦੀਆਂ ਰਾਹਾਂ ਖੁੱਲਦੀਆਂ ਹਨ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਗੱਲ ਕੀਤੀ ਸੀ ਪੂਰਨਮਾਸੀ ਦੇ ਫੁੱਲਾਂ ਦੀ, ਬੁੱਧਵਾਰ ਦੇ ਹਰੇ ਘਾਹ ਦੀ ਤੇ ਮੰਗਲਵਾਰ ਨੂੰ ਹਨੂਮਾਨ ਜੀ ਨੂੰ ਲਾਲ ਚੋਲਾ ਚੜਾਉਣ ਦੀ। ਹੁਣ ਇਸ ਅੱਠਵੇਂ ਭਾਗ ਵਿੱਚ ਅਸੀਂ ਕੁਝ ਹੋਰ ਰਾਜ਼ੀ ਉਪਾਅ ਲਿਆਏ ਹਾਂ ਜੋ ਮਾਤਾ ਜੀ ਦੀ ਕਿਰਪਾ ਨਾਲ ਧਨ ਦੀ ਵਰਖਾ ਕਰਦੇ ਹਨ। ਸਭ ਤੋਂ ਪਹਿਲਾਂ ਗੱਲ ਕਰੀਏ ਸ਼ੁੱਕਰਵਾਰ ਦੀ ਰਾਤ ਦੀ। ਸ਼ੁੱਕਰਵਾਰ ਦੀ ਰਾਤ ਨੂੰ ਮਾਤਾ ਲక్ష్ਮੀ ਦੇ ਚਰਨਾਂ ਵਿੱਚ ਸਫੈਦ ਮਿੱਠਾ ਭੋਗ ਲਗਾਓ, ਜਿਵੇਂ ਖੀਰ ਜਾਂ ਰਸਗੁੱਲੇ। ਇਹ ਮਾਂ ਨੂੰ ਬਹੁਤ ਪਿਆਰੇ ਹੁੰਦੇ ਹਨ। ਜਦੋਂ ਇਹ ਭੋਗ ਲਗਾਇਆ ਜਾਂਦਾ ਹੈ ਤਾਂ ਮਾਂ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਣ ਦਿੰਦੀ। ਦੋਸਤੋ, ਇੱਕ ਹੋਰ ਖਾਸ ਉਪਾਅ ਹੈ ਕਿ ਹਰ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਗਰੀਬਾਂ ਨੂੰ ਚਿੱਟੇ ਕੱਪੜੇ ਦਾਨ ਕਰੋ। ਜਿਹੜਾ ਵੀ ਇਹ ਉਪਾਅ ਕਰਦਾ ਹੈ ਉਸ ਦੇ ਘਰ ਵਿੱਚ ਕਦੇ ਵੀ ਧਨ ਦੀ ਘਾਟ ਨਹੀਂ ਰਹਿੰਦੀ। ਇਸ ਦੇ ਨਾਲ ਨਾਲ ਘਰ ਦੇ ਵੱਡੇ, ਛੋਟੇ ਸਭ ਦੇ ਜੀਵਨ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਦੋਸਤੋ, ਹੁਣ ਗੱਲ ਕਰੀਏ ਰੋਜ਼ਾਨਾ ਦੀ ਆਦਤਾਂ ਦੀ। ਜੇ ਘਰ ਦਾ ਮੁੱਖ ਦਰਵਾਜ਼ਾ ਹਮੇਸ਼ਾ ਸਾਫ਼ ਸੁਥਰਾ ਰੱਖਿਆ ਜਾਵੇ ਤੇ ਉੱਥੇ ਰੋਜ਼ਾਨਾ ਜਲ ਛਿੜਕਿਆ ਜਾਵੇ ਤਾਂ ਮਾਤਾ ਜੀ ਦੀ ਕਿਰਪਾ ਬਣੀ ਰਹਿੰਦੀ ਹੈ।
ਕਿਉਂਕਿ ਮਾਂ ਲక్ష్ਮੀ ਸਾਫ਼ ਸਥਾਨਾਂ ਤੇ ਹੀ ਵਾਸ ਕਰਦੀ ਹੈ। ਜੇ ਘਰ ਗੰਦਾ ਹੋਵੇ ਤਾਂ ਮਾਂ ਉੱਥੇ ਟਿਕਦੀ ਨਹੀਂ। ਦੋਸਤੋ, ਇੱਕ ਹੋਰ ਖਾਸ ਰਾਜ ਹੈ ਕਿ ਜਦੋਂ ਵੀ ਤੁਸੀਂ ਕਿਸੇ ਵੀ ਕੰਮ ਲਈ ਘਰ ਤੋਂ ਨਿਕਲੋ ਤਾਂ ਮਾਂ ਦਾ ਨਾਮ ਜ਼ਰੂਰ ਲਵੋ। ਸਿਰਫ ਇੱਕ ਵਾਰ ਜੇ ਜੈ ਮਾਤਾ ਦੀ ਕਿਹਾ ਜਾਵੇ ਤਾਂ ਸਾਰਾ ਦਿਨ ਮਾਂ ਦੀ ਰੱਖਿਆ ਰਹਿੰਦੀ ਹੈ। ਦੋਸਤੋ, ਹੁਣ ਸੁਣੋ ਇੱਕ ਅਜਿਹਾ ਉਪਾਅ ਜੋ ਸ਼ਨੀਵਾਰ ਦੀ ਸ਼ਾਮ ਨੂੰ ਕੀਤਾ ਜਾਂਦਾ ਹੈ। ਸ਼ਨੀਵਾਰ ਦੀ ਸ਼ਾਮ ਨੂੰ ਪੀਪਲ ਦੇ ਰੁੱਖ ਹੇਠਾਂ ਸਰਸੋਂ ਦੇ ਤੇਲ ਦਾ ਦੀਵਾ ਜਗਾਓ ਅਤੇ ਮਾਤਾ ਰਾਣੀ ਦਾ ਨਾਮ ਲਵੋ। ਇਹ ਕਰਨ ਨਾਲ ਨਕਾਰਾਤਮਕ ਤਾਕਤਾਂ ਦੂਰ ਹੁੰਦੀਆਂ ਹਨ ਅਤੇ ਪੈਸੇ ਦੀਆਂ ਰੁਕਾਵਟਾਂ ਆਪਣੇ ਆਪ ਖਤਮ ਹੋ ਜਾਂਦੀਆਂ ਹਨ। ਦੋਸਤੋ, ਬਹੁਤ ਲੋਕ ਸੋਚਦੇ ਹਨ ਕਿ ਪੈਸੇ ਆਉਣ ਲਈ ਸਿਰਫ ਉਪਾਅ ਕਰਨਾ ਕਾਫੀ ਹੈ, ਪਰ ਸੱਚ ਇਹ ਹੈ ਕਿ ਜਦੋਂ ਮਨ ਵਿੱਚ ਮਾਂ ਲਈ ਸ਼ਰਧਾ ਹੋਵੇਗੀ ਤਦ ਹੀ ਉਪਾਅ ਅਸਰ ਕਰੇਗਾ। ਇਸ ਲਈ ਉਪਾਅ ਦੇ ਨਾਲ-ਨਾਲ ਵਿਸ਼ਵਾਸ ਤੇ ਸ਼ਰਧਾ ਜ਼ਰੂਰੀ ਹੈ।